ਸਤਿ ਸ੍ਰੀ ਅਕਾਲ ਪੰਜਾਬੀਓ, ਤੁਸੀਂ ਜੁੜੇ ਹੋ Punjab Ekta News ਨਾਲ। ਪੰਜਾਬ ਦੀ ਵੱਡੀ ਖਬਰ।
ਬਹੁਤ ਵੱਡੀ ਖਬਰ ਆ, ਜਿਵੇਂ ਕਿ ਬਿਕਰਮ ਸਿੰਘ ਮਜੀਠੀਆ ਔਰ ਦੂਜੇ ਪਾਸੇ ਰਾਜਵੀਰ ਜਵੰਦਾ ਦੀ ਪਤਨੀ ਦੇ ਉੱਤੇ ਬਹੁਤ ਵੱਡੇ ਦੋਸ਼ ਲੱਗ ਚੁੱਕੇ ਨੇ। ਯਾਨੀ ਰਾਜਵੀਰ ਜਵੰਦਾ ਦੀ ਜਿਹੜੀ ਪਤਨੀ, ਉਹਦੇ ਉੱਤੇ ਦੋਸ਼ ਬੜੇ ਗੰਭੀਰ ਲੱਗੇ ਨੇ ਔਰ ਕਿਹਨੇ ਲਾਏ ਨੇ, ਇਹ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ। ਔਰ ਦੂਜੇ ਪਾਸੇ ਪੰਜਾਬ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਦੀ ਖਬਰ ਨੇ ਫੇਰ ਤੋਂ ਤਰਥੱਲੀ ਮਚਾ ਦਿੱਤੀ ਹੈ। ਦੋਵੇਂ ਖਬਰਾਂ ਤੁਹਾਡੇ ਨਾਲ ਇੱਕ ਇੱਕ ਕਰਕੇ ਸਾਂਝੀਆਂ ਕਰਾਂਗੇ, ਕਿਉਂਕਿ ਪੰਜਾਬ ਦੇ ਅੰਦਰ ਬਹੁਤ ਵੱਡੀ ਚਰਚਾ ਦੇ ਵਿੱਚ ਰਾਜਵੀਰ ਜਵੰਦਾ ਦੀ ਪਤਨੀ ਦੀ ਖਬਰ ਔਰ ਦੂਜੇ ਪਾਸੇ ਬਿਕਰਮ ਸਿੰਘ ਮਜੀਠੀਆ, ਜਿਨ੍ਹਾਂ ਦੀ ਕੱਲ ਕੋਰਟ ਦੇ ਅੰਦਰ ਸੁਣਵਾਈ ਸੀ ਔਰ ਉਸ ਤੋਂ ਬਾਅਦ ਪੰਜਾਬ ਦੇ ਲੋਕਾਂ ਨੇ ਪੰਜਾਬ ਦੇ ਮੁੱਖ ਮੰਤਰੀ ਨੂੰ ਅਪੀਲ ਕੀਤੀ ਸੀ। ਕਹਿੰਦੇ ਜੀ ਬਿਕਰਮ ਸਿੰਘ ਮਜੀਠੀਆ ਨੂੰ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਸ਼ਿਫਟ ਕਰਨਾ। ਔਰ ਦੂਜੇ ਪਾਸੇ ਬਿਕਰਮ ਸਿੰਘ ਮਜੀਠੀਆ ਦੇ ਵਕੀਲ ਹੋਣ, ਚਾਹੇ ਹੋਵੇ ਬਾਦਲ ਪਰਿਵਾਰ, ਚਾਹੇ ਹੋਣ ਉਹਨਾਂ ਦੇ ਕੋਈ ਹੋਰ ਆਗੂ, ਯਾਨੀ ਬਿਕਰਮ ਮਜੀਠੀਆ ਨੂੰ ਤੁਸੀਂ ਵੇਖਿਆ ਬੀਤੇ ਦਿਨਾਂ ਦੇ ਵਿੱਚ ਬਾਰ-ਬਾਰ ਮਿਲਣ ਦੀ ਅਪੀਲ ਕੀਤੀ ਗਈ ਹੈ। ਸਰਕਾਰ ਦੇ ਉੱਤੇ ਆਰੋਪ ਲਾਏ ਗਏ ਸੀ, ਕੁਝ ਜੇਲਰਾਂ ਬਾਰੇ ਵੀ ਮਾੜਾ ਚੰਗਾ ਬੋਲਿਆ ਗਿਆ ਸੀ। ਕਹਿੰਦੇ ਜੀ ਜਿਹੜੇ ਨਾਭਾ ਜੇਲ੍ਹ ਦੇ ਜੇਲਰ ਨੇ ਉਹ ਭਗਵੰਤ ਮਾਨ ਦੇ ਹੱਕ ਦੇ ਵਿੱਚ ਨੇ, ਇਸ ਕਰਕੇ ਪੰਜਾਬ ਦੀ ਸਰਕਾਰ ਨੂੰ ਇਸ ਗੱਲ ਦੀ ਭਿਣਕ ਲੱਗ ਚੁੱਕੀ ਕਿ ਭਾਈ ਸਾਡੇ ਤੇ ਵੀ ਦੋਸ਼ ਲੱਗਦੇ ਨੇ ਔਰ ਬਿਕਰਮ ਮਜੀਠੀਆ ਨੂੰ ਬਾਰ-ਬਾਰ ਮਿਲਣ ਦੀ ਡਿਮਾਂਡ ਕੀਤੀ ਜਾਂਦੀ ਹੈ। ਤਾਂ ਹੁਣ ਇਸ ਖਬਰ ਨੂੰ ਸੁਣਾਉਣ ਤੋਂ ਪਹਿਲਾਂ ਰਾਜਵੀਰ ਜਵੰਦਾ ਦੀ ਪਤਨੀ ਦੇ ਉੱਤੇ ਦੋਸ਼ ਕਿਹਨੇ ਲਾ ਦਿੱਤੇ ਨੇ ਕਿ ਰਾਜਵੀਰ ਜਵੰਦਾ ਉਸੇ ਦੀ ਪਤਨੀ ਨੇ ਮਰਵਾ ਦਿੱਤਾ ਹੈ। ਇਹ ਬਹੁਤ ਵੱਡਾ ਮਾਮਲਾ ਇੱਕ ਸਾਹਮਣੇ ਨਿਕਲ ਕੇ ਆਇਆ, ਕਿਉਂਕਿ ਰਾਜਵੀਰ ਜਵੰਦਾ ਦੀ ਪਤਨੀ ਹੈ ਜਿਹੜੀ, ਦੇਖੋ ਇੱਕ ਪਾਸੇ ਪਰਿਵਾਰ ਟੁੱਟ ਚੁੱਕਿਆ ਔਰ ਦੂਜੇ ਪਾਸੇ ਪੰਜਾਬ ਦੇ ਹੀ ਵਿੱਚੋਂ, ਸਾਡੇ ਹੀ ਲੋਕਾਂ ਦੇ ਵਿੱਚੋਂ ਕੌਣ ਹੈ ਜਿਹਨੇ ਰਾਜਵੀਰ ਜਵੰਦਾ ਦੀ ਪਤਨੀ ਦੇ ਉੱਤੇ ਦੋਸ਼ ਲਾਏ ਨੇ। ਤਾਂ ਪਹਿਲੀ ਖਬਰ ਬਿਕਰਮ ਸਿੰਘ ਮਜੀਠੀਆ ਦੀ, ਉਸ ਤੋਂ ਬਾਅਦ ਰਾਜਵੀਰ ਜਵੰਦਾ ਦਾ ਇੱਕ ਬਹੁਤ ਵੱਡਾ ਖੁਲਾਸਾ ਜਿਹੜਾ ਕਿ ਬੜਾ ਹੀ ਅਹਿਮ ਹੈ, ਸੁਣੋ।
ਵੱਡੀ ਖਬਰ ਜੁੜੀ ਹੋਈ ਹੈ ਬਿਕਰਮ ਮਜੀਠੀਆ ਦੇ ਨਾਲ। ਦੱਸ ਦਈਏ ਕਿ ਬਿਕਰਮ ਮਜੀਠੀਆ ਦੀ ਜ਼ਮਾਨਤ ਪਟੀਸ਼ਨ ਤੇ ਅੱਜ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਸੁਣਵਾਈ ਹੋਈ ਹੈ ਤੇ ਇਸ ਸੁਣਵਾਈ ਦੇ ਵਿੱਚ ਅੱਜ ਵਿਜੀਲੈਂਸ ਨੇ ਆਪਣਾ ਰਿਪਲਾਈ ਫਾਈਲ ਕਰਨਾ ਸੀ, ਪਰ ਅੱਜ ਵਿਜੀਲੈਂਸ ਨੇ ਆਪਣਾ ਜਵਾਬ ਦਾਇਰ ਕਰਨ ਦੀ ਜਗ੍ਹਾ ਤੇ ਹੋਰ ਸਮਾਂ ਮੰਗਿਆ ਹੈ। ਪਰ ਹਾਈ ਕੋਰਟ ਦੇ ਵੱਲੋਂ ਹੁਣ ਅੱਗੇ ਸਮਾਂ ਦਿੱਤਾ ਗਿਆ ਹੈ 29 ਤਰੀਕ ਨੂੰ, ਪਰ ਫਾਈਨਲ ਬਹਿਸ ਰੱਖ ਦਿੱਤੀ ਹੈ। 29 ਤਰੀਕ ਨੂੰ ਇਸ ਮਾਮਲੇ ਦੇ ਉੱਤੇ ਫਾਈਨਲ ਬਹਿਸ ਹੋਵੇਗੀ। ਹੋਰ ਕੀ ਤੱਤ ਜਿਹੜੇ ਨੇ ਉਹ ਪੇਸ਼ ਕੀਤੇ ਗਏ ਨੇ, ਕਿਸ ਤਰ੍ਹਾਂ ਦਾ ਰਵੱਈਆ ਬਿਕਰਮ ਮਜੀਠੀਆ ਦੇ ਵਕੀਲਾਂ ਦਾ ਰਿਹਾ ਹੈ, ਕੀ ਪੂਰਾ ਸੁਣਵਾਈ ਦੇ ਵਿੱਚ ਹੋਇਆ ਹੈ, ਉਸ ਦੀ
ਤਾਂ ਸੁਣ ਲਿਆ ਪੰਜਾਬ ਵਾਲੇ, ਜਿਵੇਂ ਕਿ ਬਿਕਰਮ ਸਿੰਘ ਮਜੀਠੀਆ ਦੀ ਜਿਹੜੀ ਸੁਣਵਾਈ ਹੈ, ਉਹ ਫਾਈਨਲ ਤਰੀਕ ਕਿਹੜੀ ਰੱਖੀ ਹੈ? 29 ਤਰੀਕ। ਯਾਨੀ 29 ਤਰੀਕ ਨੂੰ ਬਿਕਰਮ ਸਿੰਘ ਮਜੀਠੀਆ ਜਾਂ ਤਾਂ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਸ਼ਿਫਟ ਹੋਣਗੇ, ਨਹੀਂ ਬਿਕਰਮ ਸਿੰਘ ਮਜੀਠੀਆ ਨੂੰ ਜ਼ਮਾਨਤ ਮਿਲ ਜਾਣੀ ਹੈ। ਪਰ ਇਹਦੇ ਵਿਚਾਲੇ ਇੱਕ ਬਹੁਤ ਵੱਡਾ ਪੇਚ ਅੜ ਗਿਆ, ਯਾਨੀ ਜੇਕਰ ਬਿਕਰਮ ਸਿੰਘ ਮਜੀਠੀਆ ਦੀ ਜ਼ਮਾਨਤ ਹੁੰਦੀ ਹੈ ਤਾਂ ਪੰਜਾਬ ਦੇ ਅੰਦਰ 2027 ਦੇ ਵਿੱਚ ਪੰਜਾਬ ਦੀ ਸਰਕਾਰ ਦਾ ਤਖਤਾ ਪਲਟ ਹੋ ਜਾਣਾ, ਕਿਉਂਕਿ ਇੱਕ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਇਹ ਗੱਲ ਕਹੀ ਪੰਜਾਬ ਦੇ ਲੋਕਾਂ ਦੇ ਸਾਹਮਣੇ ਕਿ ਭਾਈ ਅਸੀਂ ਬਿਕਰਮ ਸਿੰਘ ਮਜੀਠੀਆ ਨੂੰ ਪੱਕੇ ਪੈਰਾਂ ਤੇ ਹੋ ਕੇ ਚੱਕਿਆ, ਪਰ ਦੂਜੇ ਪਾਸੇ ਜੇਕਰ ਜ਼ਮਾਨਤ ਹੁੰਦੀ ਹੈ ਤਾਂ ਇੱਥੇ ਪੰਜਾਬ ਦੇ ਮੁੱਖ ਮੰਤਰੀ ਨੂੰ ਬਹੁਤ ਵੱਡਾ ਝਟਕਾ ਲੱਗ ਜਾਣਾ। ਇਹ ਤਾਂ ਰਹੀ ਬਿਕਰਮ ਸਿੰਘ ਮਜੀਠੀਆ ਦੀ ਖਬਰ ਕਿ ਲੋਕ ਕਹਿ ਰਹੇ ਨੇ ਜੀ ਡਿਬਰੂਗੜ੍ਹ ਦੇ ਵਿੱਚ ਸ਼ਿਫਟ ਹੋਣਾ ਚਾਹੀਦਾ, ਤੇ ਪੰਜਾਬ ਦੀ ਸਰਕਾਰ ਕਹਿੰਦੇ ਮਨ ਬਣਾ ਚੁੱਕੀ ਹੈ, ਕਿਉਂਕਿ ਹਰ ਰੋਜ਼ ਉਹਨਾਂ ਦੇ ਲੀਡਰਾਂ ਦੁਆਰਾ, ਉਹਨਾਂ ਦੇ ਆਗੂਆਂ ਦੁਆਰਾ ਜਾਂ ਉਹਨਾਂ ਦੇ ਵਰਕਰਾਂ ਦੁਆਰਾ ਜਾਂ ਫਿਰ ਉਹਨਾਂ ਦੇ ਘਰ ਦੇ ਮੈਂਬਰਾਂ ਦੁਆਰਾ ਤੁਸੀਂ ਅਕਸਰ ਵੇਖਿਆ ਬਾਰ-ਬਾਰ ਬਿਕਰਮ ਸਿੰਘ ਮਜੀਠੀਆ ਦੇ ਨਾਲ ਮਿਲਣ ਦੀ ਡਿਮਾਂਡ ਤਾਂ ਕੀਤੀ ਜਾਂਦੀ ਹੈ, ਫਿਰ ਉਸ ਤੋਂ ਬਾਅਦ ਸਰਕਾਰਾਂ ਤੇ ਪ੍ਰਸ਼ਾਸਨ ਤੇ ਦੋਸ਼ ਵੀ ਲੱਗਦੇ ਨੇ। ਤਾਂ ਹੁਣ ਦੂਜੇ ਪਾਸੇ ਆ ਜਾਓ, ਰਾਜਵੀਰ ਜਵੰਦਾ, ਰਾਜਵੀਰ ਜਵੰਦਾ ਦੀ ਪਤਨੀ ਦੇ ਉੱਤੇ ਬਹੁਤ ਵੱਡੇ ਐਲੀਗੇਸ਼ਨ ਪੰਜਾਬ ਦੇ ਲੋਕਾਂ ਵੱਲੋਂ ਲੱਗ ਚੁੱਕੇ ਨੇ। ਕਿਉਂ, ਕਿਹਨੇ ਲਾ ਦਿੱਤੇ ਨੇ? ਯਾਨੀ ਕੁਝ ਸਾਡੇ ਪੰਜਾਬ ਦੇ ਹੀ ਲੋਕ ਨੇ ਜਿਹੜੇ ਇਹ ਗੱਲ ਕਹਿ ਰਹੇ ਨੇ। ਦੇਖੋ, ਇੱਕ ਪਾਸੇ ਰਾਜਵੀਰ ਜਵੰਦਾ ਦਾ ਪਰਿਵਾਰ ਜੂਝ ਰਿਹਾ ਤੇ ਪਲ ਪਲ ਮਰ ਵੀ ਰਿਹਾ, ਤਾਂ ਲੋਕਾਂ ਨੂੰ ਸ਼ਰਮ ਨਹੀਂ ਆਉਂਦੀ। ਕਹਿੰਦੇ ਜੀ ਰਾਜਵੀਰ ਜਵੰਦਾ ਦੀ ਜਿਹੜੀ ਪਤਨੀ ਹੈ, ਉਹਨੂੰ ਰਾਜਵੀਰ ਜਵੰਦਾ ਦੀ ਇੰਨੀ ਕੁ ਵੀ ਕਹਿੰਦੇ ਮਰਨ ਦੀ ਕੋਈ ਗਮੀ ਨਹੀਂ ਹੈ। ਤਾਂ ਇਹ ਸਾਡੇ ਲੋਕਾਂ ਦੀ ਬੇਸ਼ਰਮੀ ਦੀ ਗੱਲ ਹੈ ਕਿ ਜਿਹੜੇ ਉਹ ਇਹ ਗੱਲ ਕਹਿੰਦੇ ਨੇ, ਵਿੱਚ ਕਹਿੰਦੇ ਨੇ ਕਮੈਂਟਾਂ ਦੇ ਵਿੱਚ ਕਹਿੰਦੇ ਜੀ ਉਹਨੇ ਚਿੱਟਾ ਸੂਟ ਨਹੀਂ ਪਾਇਆ, ਰਾਜਵੀਰ ਜਵੰਦਾ ਤਾਂ ਮਰ ਚੁੱਕਿਆ ਹੈ, ਕਿ ਭਲਾ ਕੋਈ ਇੰਤਜ਼ਾਰ ਕਰਦਾ ਹੁੰਦਾ ਕਿ ਮੇਰਾ ਪਤੀ ਮਰ ਕੇ ਆਊਗਾ ਤੇ ਮੈਂ ਚਿੱਟਾ ਸੂਟ ਸਮਾਉਂਗੀ? ਸੋ ਇਹ ਗੱਲਾਂ ਪੰਜਾਬ ਦੇ ਹੀ ਲੋਕਾਂ ਦੀਆਂ ਨੇ ਜਿਹੜੀਆਂ ਮੈਂ ਤੁਹਾਡੇ ਸਾਹਮਣੇ ਧਰਨ ਜਾ ਰਿਹਾ। ਕੁਝ ਸਾਡੇ ਪੰਜਾਬ ਦੇ ਵਿੱਚੋਂ ਕਮੈਂਟ ਕਰਨ ਵਾਲੇ ਉਹ ਲੋਕ ਨੇ ਜਿਹੜੇ ਇਸ ਗੱਲ ਨੂੰ ਗੰਭੀਰਤਾ ਦੇ ਨਾਲ ਨਹੀਂ ਲੈ ਰਹੇ। ਉਹਨਾਂ ਦੇ ਭਾਅ ਦਾ ਰਾਜਵੀਰ ਜਵੰਦਾ ਦਾ ਇਸ ਖਬਰ ਦੇ ਨਾਲ ਇੱਕ ਮਜ਼ਾਕ ਬਣਾ ਰੱਖਿਆ ਕਿ ਰਾਜਵੀਰ ਜਵੰਦਾ ਦੇਖੋ ਇੱਕ ਪੰਜਾਬ ਦਾ ਇੱਕ ਨਾਮੀ ਸਿੰਗਰ ਹੀ ਨਹੀਂ, ਬਲਕਿ ਇੱਕ ਬਹੁਤ ਅੱਛਾ ਕਹਿ ਲਓ, ਵਧੀਆ ਕਹਿ ਲਓ, ਇੱਕ ਬਹੁਤ ਵੱਡੇ ਵਧੀਆ ਸੁਭਾਅ ਦਾ ਇੱਕ ਇਨਸਾਨ ਵੀ ਸੀ। ਕਿਉਂਕਿ ਜਦੋਂ ਵੀ ਰਾਜਵੀਰ ਜਵੰਦਾ ਦੀ ਕੋਈ ਵੀਡੀਓ ਦੇਖਦੇ ਆ ਤਾਂ ਇਦਾਂ ਲੱਗਦਾ ਕਿ ਪੰਜਾਬ ਦੇ ਵਿੱਚ ਇੱਕ ਬਹੁਤ ਵਧੀਆ ਮੈਸੇਜ ਦੇਣ ਵਾਲਾ ਇੱਕ ਉਹ ਨੌਜਵਾਨ ਜਿਹਨੇ ਮਾਵਾਂ ਪੁੱਤਾਂ ਤੇ ਔਰ ਧੀਆਂ ਤੇ ਗਾਣੇ ਗਾ ਕੇ ਆਪਣੀ ਇੱਕ ਮਜ਼ਬੂਤ ਛਵੀ ਬਣਾ ਲਈ। ਉਹਦੇ ਨਾਲ ਸਾਡੇ ਪੰਜਾਬ ਦੇ ਲੋਕਾਂ ਨੂੰ ਰਾਜਵੀਰ ਜਵੰਦਾ ਇਸ ਕਰਕੇ ਚੰਗਾ ਲੱਗਦਾ। ਤਾਂ ਇਸ ਕਰਕੇ ਮੇਰੀ ਅਪੀਲ ਆ ਸਾਰੇ ਪੰਜਾਬੀਆਂ ਨੂੰ, ਕਮੈਂਟ ਕਰਨ ਤੋਂ ਪਹਿਲਾਂ ਚਾਹੇ ਉਹਦੀ ਪਤਨੀ ਬਾਰੇ, ਚਾਹੇ ਉਹਦੀ ਮਾਂ ਬਾਰੇ, ਚਾਹੇ ਉਹਦੇ ਪਿਓ ਬਾਰੇ, ਕੋਈ ਵੀ ਕਮੈਂਟ ਐਸਾ ਨਾ ਕਰਿਆ ਕਰੋ ਕਿ ਜਿਹਦੇ ਵਿੱਚ ਨੈਗੇਟਿਵਿਟੀ ਹੋਵੇ ਤੇ ਮੈਸੇਜ ਗਲਤ ਜਾਵੇ। ਤਾਂ ਪੰਜਾਬ ਦੇ ਲੋਕਾਂ ਵੱਲੋਂ, ਉਹਨਾਂ ਬੇਸ਼ਰਮਾ ਲੋਕਾਂ ਵੱਲੋਂ ਜਿਨ੍ਹਾਂ ਨੇ ਇਹ ਗੱਲ ਕਹੀ, ਕਹਿੰਦੇ ਜੀ ਰਾਜਵੀਰ ਜਵੰਦਾ ਦੀ ਪਤਨੀ ਚਿੱਟਾ ਸੂਟ ਕਿਉਂ ਨਹੀਂ ਪਾਉਂਦੀ? ਲਓ, ਇਹ ਦੇਖ ਲਓ ਪੰਜਾਬ ਦੇ ਲੋਕਾਂ ਦੀ ਬੇਸ਼ਰਮੀ ਦੀ ਗੱਲ ਹੈ। ਇਸ ਕਰਕੇ ਮੈਂ ਇਹ ਗੱਲ ਕਹੀ ਕਿ ਰਾਜਵੀਰ ਜਵੰਦਾ ਦੀ ਪਤਨੀ ਨੂੰ ਸਾਡੇ ਹੀ ਪੰਜਾਬ ਦੇ ਲੋਕ ਕਹਿ ਰਹੇ ਨੇ, ਕਹਿੰਦੇ ਜੀ ਰਾਜਵੀਰ ਜਵੰਦਾ ਦੀ ਪਤਨੀ ਨੇ ਰਾਜਵੀਰ ਜਵੰਦਾ ਮਰਵਾ ਦਿੱਤਾ। ਭਲਾ ਤੁਸੀਂ ਇਹ ਗੱਲ ਕਿਸੇ ਦੇ ਪਚਦੀ ਹੈ? ਤੇ ਉਹ ਬੇਸ਼ਰਮਾਂ ਦੀ ਲੋਕਾਂ ਦੀ ਗੱਲ ਹੈ ਜਿਨ੍ਹਾਂ ਲੋਕਾਂ ਨੂੰ ਇੰਨੀ ਕੁ ਵੀ ਸ਼ਰਮ ਨਹੀਂ ਹੁੰਦੀ। ਤਾਂ ਪੰਜਾਬ ਦੇ ਅੰਦਰ ਇੱਕ ਪਾਸੇ ਤਰਥੱਲੀ ਇਸ ਗੱਲ ਨੇ ਮਚਾ ਦਿੱਤੀ ਹੈ। ਕਹਿੰਦੇ ਜੀ ਜਿੰਨੇ ਉਹਦੇ ਦੋਸਤ ਨੇ ਜਾਂ ਸੱਜਣ ਮਿੱਤਰ ਨੇ ਜਾਂ ਪਿੰਡ ਦੇ ਵਿੱਚੋਂ ਨੇ, ਇਹ ਗੱਲ ਤਾਂ ਹੈਗੀ ਹੈ ਕਿ ਰਾਜਵੀਰ ਜਵੰਦਾ ਦੇ ਉੱਤੇ ਛਾਣਬੀਣ ਹੋਣ ਜਾ ਰਹੀ ਹੈ, ਕਿਉਂਕਿ ਜਿਹੜੇ ਪੰਜਾਬ ਦੀ ਪੁਲਿਸ ਦੇ SHO ਨੇ, ਜਿੱਥੇ ਰਾਜਵੀਰ ਜਵੰਦਾ ਦਾ ਐਕਸੀਡੈਂਟ ਹੁੰਦਾ, ਉਹਨਾਂ ਨੇ ਇੱਕ ਬਲੈਰੋ ਗੱਡੀ ਦਾ ਜ਼ਿਕਰ ਕੀਤਾ, ਪਰ ਉਹਨਾਂ ਨੇ ਕਿਹਾ ਜੀ ਅਸੀਂ ਦੇਖੀ ਤਾਂ ਨਹੀਂ ਹੈਗੀ। ਪਰ ਸਾਡੇ ਪੰਜਾਬ ਦੀ ਸਰਕਾਰ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਸਾਡੇ ਵੱਲੋਂ ਅਪੀਲ ਹੈ, ਤੁਸੀਂ ਵੀ ਕਰੋ ਅਪੀਲ ਆਪਣੇ ਸੋਸ਼ਲ ਮੀਡੀਆ ਹੈਂਡਲ ਤੇ ਕਿ ਭਾਈ ਇਸ ਗੱਲ ਦੀ ਆਵਾਜ਼ ਦੇਖੋ ਚੱਕਣੀ ਸਾਰਿਆਂ ਨੂੰ ਚਾਹੀਦੀ ਹੈ ਪੰਜਾਬੀਆਂ ਨੂੰ, ਕਿ ਪੰਜਾਬ ਦੀ ਸਰਕਾਰ ਜੇਕਰ ਚਾਹੇ ਪੰਜਾਬ ਦੀ ਪੁਲਿਸ ਨੂੰ ਕਹਿ ਕੇ ਔਰ ਦੂਜੇ ਪਾਸੇ ਹਿਮਾਚਲ ਦੀ ਪੁਲਿਸ ਦਾ ਜੁਆਇੰਟ ਆਪਰੇਸ਼ਨ ਚੱਲ ਸਕਦਾ, ਜਿਹਦੇ ਵਿੱਚ ਰਾਜਵੀਰ ਜਵੰਦਾ ਨੂੰ ਇਨਸਾਫ ਮਿਲ ਸਕਦਾ। ਉਹ ਗੱਡੀ ਪਕੜਨੀ ਚਾਹੀਦੀ ਹੈ ਜਿਹੜੀ ਗੱਡੀ ਦਾ ਜ਼ਿਕਰ ਬਾਰ-ਬਾਰ ਹੋ ਰਿਹਾ ਕਿ ਬਲੈਰੋ ਗੱਡੀ ਦੇ ਵਿੱਚ ਤਾਂ ਵੱਜਿਆ ਰਾਜਵੀਰ ਜਵੰਦਾ, ਅੱਗੋਂ ਵੱਜੀ ਹੈ ਜਾਂ ਪਿੱਛੋਂ ਵੱਜੀ ਹੈ ਇਹ ਕੋਈ ਨਹੀਂ ਜਾਣਦਾ, ਪਰ ਉਸ ਗੱਡੀ ਦੇ ਮਾਲਕ ਜਾਂ ਗੱਡੀ ਦੇ ਡਰਾਈਵਰ ਨੂੰ ਸਾਹਮਣੇ ਲਿਆ ਕੇ ਇਸ ਗੱਲ ਦਾ ਨਿਰਪੱਖ ਨਿਰੋਲ ਜਾਂਚ ਹੋਣੀ ਚਾਹੀਦੀ ਹੈ। ਇਹ ਪੂਰੇ ਪੰਜਾਬ ਦੇ ਸਾਡੇ ਭੈਣ ਭਰਾ ਸਾਰੇ ਕਹਿ ਰਹੇ ਨੇ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ।